ਜੇ ਮੂਹਰੋਂ ਭਾਈ ਇਹਨਾਂ ਨੇ ਅੱਥਰੂ ਗੈਸ ਚਲਾਉਣੇ ਆ, ਉਹਦੇ ਨਾਲ ਬਦਲਾ ਕੇ ਇਹਨੇ ਬਾ ਕੁੱਟਣਾ ਹੈ, ਫਿਰ ਸੁਰੱਖਿਆ ਤੋਂ ਸਭ ਕੁਝ ਕਰਾਂਗੇ ਅਸੀਂ ਬਾਈ। ਇਹਨਾਂ ਨੇ ਆਪਣੇ ਨਾਲ ਦੇਖਣਾ ਇੱਥੇ ਪੰਜੀ ਦਾ ਪਾਉਣਾ, ਕੋਈ ਗੱਲ ਨਹੀਂ, ਦੇਖ ਲੈਣ ਜਦੋਂ ਮਰਜ਼ੀ। ਸਾਰਨ ਤੋਂ ਸਾਰੀ ਤਾਕਤ ਲਾ ਲੈਣਾ, ਸੈਂਟਰ ਤੋਂ ਲੈ ਲੈਣ, ਜੇ ਇਹਨਾਂ ਕੋਲ ਤਾਕਤ ਥੋੜੀ ਆ, ਸਾਰਨ ਤੋਂ ਤਾਂ ਨਹੀਂ ਫੜ ਸਕਦੇ। ਨਹੀਂ ਲੋਕਾਂ ਦੀ, ਲੋਕਾਂ ਨੂੰ ਡਾਂਗ ਦੇ ਜ਼ੋਰ ਦਬਾਉਣਾ ਹੈ, ਇਸ ਲਈ ਤਾਂ ਹੀ ਬਾਹਰਲੇ ਨੀਤੀਆਂ ਲਾਗੂ ਹੋਣਗੀਆਂ। ਇਹਨਾਂ ਨੂੰ ਹੁਕਮ ਮਿਲਿਆ ਸੀ, ਉੱਥੇ ਵੀ ਕਿਹਾ ਸੀ ਡੀ ਸਾਹਿਬ ਨੂੰ ਵੀ ਜੋ ਤੁਹਾਨੂੰ ਹੁਕਮ ਆਉਣਾ, ਤੁਹਾਨੂੰ ਤਾਂ ਉਹ ਲਾਗੂ ਕਰਨਾ ਪੈਣਾ ਹੈ। ਤੁਹਾਡੀ ਮਜਬੂਰੀ ਹੋ ਸਕਦੀ ਹੈ, ਸਾਡੇ ਬੰਦਰ ਬੰਦੇ ਅੰਦਰ ਬੈਠੇ ਐ, ਸਾਨੂੰ ਪਿੰਡਾਂ 'ਚੋਂ ਲਾਂਭੇ ਮਿਲ ਰਹੇ ਐ ਵੀ ਧਨੇਰ ਤੁਸੀਂ ਛੁਡਾ ਲਿਆ, ਜਿਹਨੂੰ ਸੁਪਰੀਮ ਕੋਰਟ ਨੇ ਵੀ ਵੀਹ ਸਾਲ ਹੀ ਰੱਖ ਉਮਰ ਕੈਦ ਰੱਖਤੀ ਸੀ, ਜੇ ਤੁਸੀਂ ਉਹਨੂੰ ਛੁਡਾ ਸਕਦੇ ਹੋ, ਹੁਣ ਤੁਹਾਨੂੰ ਕੀ ਹੋ ਗਿਆ? ਕੁਛ ਭਰਾ ਇੱਥੋਂ ਤੱਕ ਕਹਿੰਦੇ ਸੀ ਵੀ ਰਲ ਗਏ ਤੁਸੀਂ ਸਰਕਾਰ ਨਾਲ। ਉਹ ਸੁਣੀਏ, ਜਦੋਂ ਪਾਣੀ ਸਿਰ ਦੇ ਉੱਤੋਂ ਦੀ ਲੰਘਿਆ, ਉਸ ਤੋਂ ਬਾਅਦ ਫੈਸਲਾ ਕੀਤਾ ਹੈ। ਉਦੋਂ ਮੁੜ ਕੇ ਇਸ ਗੱਲ ਨੂੰ ਲਮਕਾਉਣ ਵਾਸਤੇ ਐਸਐਸਪੀ ਸਾਹਿਬ ਸੀ, ਉਹ ਕਹਿੰਦੇ ਜੀ ਤੁਸੀਂ ਅਰਜ਼ੀ ਦਿਓ, ਅਸੀਂ ਇਨਕੁਆਰੀ ਕਰ ਲੈਂਦੇ ਆ, ਇਨਕੁਆਰੀ 'ਚ ਅਸੀਂ ਤਿੰਨ ਸੌ ਸੱਤ ਤੋੜ ਦਿਆਂਗੇ। ਅਸੀਂ ਕਿਹਾ ਵੀ ਤੁਸੀਂ ਤਿੰਨ ਸੌ ਸੱਤ ਤੋੜ ਦਿਓ ਕਿ ਨਾ ਤੋੜ ਦਿਓ, ਸਾਡੇ ਨਾਲ ਵਾਅਦਾ ਕਰ ਲਓ ਤਿੰਨ ਦਿਨਾਂ ਦਾ, ਤਿੰਨ ਦਿਨਾਂ 'ਚ ਤੁਸੀਂ ਬੰਦੇ ਛੱਡਣ ਦਾ ਵਾਅਦਾ ਕਰ ਲਓ, ਮਸਲਾ ਹੱਲ ਕਰਨ ਦਾ ਵਾਅਦਾ ਕਰ ਲਓ, ਅਸੀਂ ਤਿੰਨ ਦਿਨ ਮੁਲਤਵੀ ਕਰਦੇ ਹਾਂ ਆਪਦਾ ਅੰਦੋਲਨ। ਇਹ ਤੇ ਨਹੀਂ ਆਏ, ਅਰਜੀ ਦੇ ਦਿਓ। ਅਸੀਂ ਉੱਥੇ ਸਾਫ਼ ਜਵਾਬ ਦਿੱਤਾ ਕਿ ਮੇਰੇ ਇਕੱਲੇ ਕੋਲੇ ਕੋਈ ਅਧਿਕਾਰ ਨਹੀਂ, ਜਿਵੇਂ ਤੁਹਾਡੇ ਕੋਲੇ ਨਹੀਂ ਅਧਿਕਾਰ ਸਰਕਾਰ ਤੋਂ ਬਿਨਾਂ, ਮੇਰੇ ਕੋਲ ਵੀ ਅਧਿਕਾਰ ਨਹੀਂ। ਉਹ ਜਿਹੜਾ ਕਹਿਣਾ ਹੁੰਦਾ ਵੀ ਨਹੀਂ ਨਹੀਂ ਤੁਹਾਡੀ ਤਾਂ ਸਾਰੀ ਪੁੱਗਦੀ ਹੈ, ਪੁੱਗਦੀ ਹੈ ਸਾਡੀ ਸਾਰੀ ਟੀਮ ਦੀ, ਇਕੱਲੇ ਦੀ ਕਿਸੇ ਦੀ ਨਹੀਂ ਪੁੱਗਦੀ। ਇਹ ਗੱਲਾਂ ਉੱਥੇ ਚੱਲੀਆਂ। ਉਸ ਤੋਂ ਬਾਅਦ ਫੈਸਲਾ ਅਸੀਂ ਇਹ ਕਰਕੇ ਉੱਠੇ ਕਿ ਠੀਕ ਹੈ, ਅਸੀਂ ਬਠਿੰਡੇ ਆਉਣਾ ਚਾਹੁੰਦੇ ਹਾਂ, ਪਾਸੇ ਬਹਿ ਜਾਂਦੇ ਹਾਂ, ਘਿਰਾਓ ਨਹੀਂ ਕਰਦੇ। ਕਹਿੰਦੇ ਜੇ ਤੁਸੀਂ ਘਿਰਾਓ ਕਰ ਲਿਆ ਇੱਥੇ ਤਾਂ ਪੰਦਰਾਂ ਸੌ ਬੰਦਾ ਕੰਮ ਕਰਾਉਣਾ ਆਉਂਦਾ ਹੈ। ਅਸੀਂ ਕਿਹਾ ਅਸੀਂ ਉਹਨਾਂ ਨੂੰ ਕਿਹੜਾ ਰੋਕਣਾ ਹੈ, ਤੁਸੀਂ ਬੈਠੋ ਦਫ਼ਤਰਾਂ 'ਚ ਕਰੋ ਕੰਮ, ਸਾਡਾ ਘਿਰਾਓ ਤਾਂ ਪੰਜ ਵਜੇ ਤੋਂ ਬਾਅਦ ਸ਼ੁਰੂ ਹੁੰਦਾ ਹੈ, ਜੇ ਲੋਕਾਂ ਦਾ ਕੰਮ ਮੁੱਕ ਜਾਂਦਾ ਹੈ, ਅਫਸਰ ਆਪਾਂ ਲੋਕਾਂ, ਉਦੋਂ ਹੋ ਜੂ ਫੈਸਲਾ ਜਿਹੜਾ ਕਰਨਾ ਹੈ। ਤੁਹਾਡੇ ਕੋਲੇ ਪਾਵਰ ਹੈ, ਤਾਕਤ ਵਰਤ ਲਓ। ਹੁਣ ਸਾਨੂੰ ਕੋਈ ਲਾਂਭਾ ਤਾਂ ਨਹੀਂ ਦੇਊ ਪਿੰਡਾਂ ਵਾਲਾ ਵੀ ਤੁਸੀਂ ਕੁਛ ਨਹੀਂ ਕੀਤਾ। ਅਸੀਂ ਕਿਹਾ ਅਸੀਂ ਤੜਕੇ ਦਸ ਵਜੇ ਟੀਮ ਇਕੱਠੇ ਹੋਵਾਂਗੇ, ਕਿ ਸੂਬਾ ਪ੍ਰਧਾਨ ਚੰਡੀਗੜ੍ਹ ਗਿਆ ਸੀ, ਉਹਦੀ ਰਾਜ ਨਾਲ ਗੱਲ ਹੀ ਨਹੀਂ ਸੀ ਹੋ ਰਹੀ।
ਅਸੀਂ ਭੁੱਚੋ ਇਕੱਠੇ ਹੋ ਲੈਣੇ ਆ, ਨਹੀਂ ਬਠਿੰਡੇ ਹੁੰਦੇ। ਹਾਲਾਂ ਬਠਿੰਡੇ ਭੁੱਚੋ ਦਾ ਕਿੰਨਾ ਸੰਨ ਹੈ, ਪਿੰਡ 'ਚ ਇਕੱਠੇ ਹੋਣ ਦੀ ਗੱਲ ਹੈ, ਕਿਸੇ ਦੇ ਦਫ਼ਤਰ ਮੂਹਰੇ ਵੀ ਨਹੀਂ। ਇਹ ਮੰਨ ਲਈ ਡੀਸੀ ਨੇ। ਆ ਬੈਠਿਆ ਗੁਰਪ੍ਰੀਤ ਜੀ, ਇਹ ਕਹਿੰਦਾ ਨਹੀਂ ਨਹੀਂ ਤੁਸੀਂ ਜੇ ਜਿਉਂਦੀ ਇਕੱਠੇ ਹੋ ਲਓ। ਮੈਂ ਕਿਹਾ ਵੀ ਜਿਉਂਦੀ ਕਾਹਤੋਂ ਹੋ ਲਈਏ? ਡੀਸੀ ਨੇ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਉੱਥੇ ਭੁੱਚੋ ਇਕੱਠੇ ਹੋ ਲਓ। ਭੁੱਚੋ ਦੀ ਗੱਲ ਤੈਅ ਹੋ ਗਈ। ਦਸ ਵਜੇ ਅਸੀਂ ਕਿਹਾ ਵੀ ਇਕੱਠੇ ਹੋਵਾਂਗੇ ਆਪਾਂ, ਫਿਰ ਬਹਿ ਲਾਂਗੇ। ਅਰਜੀ ਦੇਣੀ ਹੋਈ ਅਰਜੀ ਵਾਲਾ ਮਸਲਾ ਵੀ ਹੱਲ ਹੋ ਜੂ, ਨਾ ਦੇਣੀ ਹੋਈ ਜਵਾਬ ਹੋਊ, ਫਿਰ ਤੁਸੀਂ ਆਪਦੀ ਕਰ ਲਿਓ, ਅਸੀਂ ਆਪਦੀ ਕਰ ਲਾਂਗੇ। ਆਹ ਗੱਲਾਂ ਤੈਅ ਹੋਣ ਤੋਂ ਬਾਅਦ ਬਾਹਰ ਆਏ ਆ। ਉਸ ਤੋਂ ਬਾਅਦ ਅਸੀਂ ਲਗਭਗ ਘੰਟਾ ਡੇਢ ਘੰਟਾ ਫੇਰ ਵੀ ਉੱਥੇ ਰਹੇ ਆ, ਕਿਉਂਕਿ ਪੱਤਰਕਾਰ ਸਾਨੂੰ ਸਵਾਲ ਕਰਦੇ ਸੀ, ਚੈਨਲ ਵਾਲੇ ਸੀ। ਅਸੀਂ ਉੱਥੇ ਐਂ ਹੀ ਸੰਬੋਧਨ ਹੋਇਆ, ਸੁਣੇ ਹੋਣਾ ਤੁਸੀਂ ਸਾਰਿਆਂ ਨੇ ਕਿ ਸਾਡਾ ਸਮਝੌਤਾ ਹੋ ਗਿਆ ਕੇਰਾਂ ਕਿ ਅਸੀਂ ਭੁੱਚੋ ਇਕੱਠੇ ਹੋਵਾਂਗੇ। ਕੱਲ ਨੂੰ ਇਸ ਮਸਲੇ ਦਾ ਹੱਲ ਕੱਢਣ ਵਾਸਤੇ ਅਸੀਂ ਦਸ ਵਜੇ ਨੂੰ ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸਾਂਗੇ ਸਾਡਾ ਭਾਈ ਆਹ ਫੈਸਲਾ ਬਣਦਾ। ਉਹ ਗੱਲ ਮੁੱਕ ਕੇ ਅਸੀਂ ਆ ਗਏ। ਉਸ ਤੋਂ ਬਾਅਦ ਜਦੋਂ ਅਸੀਂ ਪਿੰਡ ਪਹੁੰਚੇ ਹਾਂ, ਲਗਭਗ ਚਾਰ ਕੁ ਦਾ ਸਮਾਂ ਹੋਣਾ, ਸਾਢੇ ਚਾਰ ਦਾ ਹੋਣਾ, ਉਦੋਂ ਸਾਡੇ ਨਾਲ ਆਨਲਾਈਨ ਮੀਟਿੰਗ ਕਰਨ ਲੱਗ ਗਏ ਮੇਰੇ ਨਾਲ। ਯਾਨੀ ਮੈਨੂੰ ਲੈ ਲਿਆ, ਇਹ ਗੁਰਪ੍ਰੀਤ ਸੀਗੇ ਜੀ ਆਪਣੇ ਡੀਐਸਪੀ ਸਾਹਿਬ, ਡੀਸੀ ਸਾਹਿਬ ਸੀ, ਐਸਐਸਪੀ ਸਾਹਿਬ ਸੀਗੇ, ਉਹ ਜਿਹਨੇ ਮੋਹਾਲੀ ਵਾਲੇ ਅਧਿਕਾਰੀ ਆ ਇੰਟੈਲੀਜੈਂਸੀ ਦੇ, ਉਹ ਵਿੱਚ ਸ਼ਾਮਲ ਸੀ। ਜਦ ਉੱਥੋਂ ਬਦਲ ਕੇ ਗੱਲ ਕਹਿੰਦੇ ਵੀ ਯਾਰ ਤੁਸੀਂ ਇਕੱਲੇ ਜ਼ਿਲ੍ਹੇ ਦਾ ਇਕੱਠ ਕਰ ਲਓ ਪੁੱਛੋ। ਅਸੀਂ ਕਿਹਾ ਤਾਂ ਚਾਰ ਘੰਟੇ ਨਹੀਂ ਹੋਏ, ਤੁਹਾਡੇ ਨਾਲ ਤਾਂ ਅਸੀਂ ਗੱਲ ਕਰਨੀ ਨਹੀਂ ਸੀ ਆਉਂਦੇ, ਅਸੀਂ ਤਾਂ ਚੰਡੀਗੜ੍ਹ ਵਾਲੇ ਅਧਿਕਾਰੀ ਦੇ ਭਰੋਸੇ ਤੇ ਆਏ ਆ। ਉਦੋਂ ਵਿੱਚ ਸੀਗੇ, ਉਹਨਾਂ ਨੂੰ ਵੀ ਕਿਹਾ ਵੀ ਤੁਹਾਡੇ ਭਰੋਸੇ ਤੇ ਗਏ ਸੀ, ਆ ਬਣ ਕੀ ਗਿਆ? ਉਹ ਵੀ ਕਹਿੰਦੇ ਨਹੀਂ ਨਹੀਂ ਕੋਈ ਗੱਲ ਨਹੀਂ, ਬੰਦੇ ਤਾਂ ਸਾਡੀ ਦੇਣੇ ਆ, ਤੁਸੀਂ ਤਿੰਨ ਦਿਨ ਕਹਿੰਦੇ ਹੋ, ਸਾਨੂੰ ਹਫਤਾ ਦੇ ਦਿਓ। ਤੇ ਤੁਸੀਂ ਅਰਜੀ ਕਿਹਾ ਸੀ, ਅਰਜੀ ਲਿਖੀ ਬੈਠੇ ਸੀ, ਜੱਜ ਵੀ ਬਣਾ ਲਿਆ ਵੀ ਇਨਕੁਆਰੀ ਦੀ ਉਹ ਦੇ ਦੂਗਾ ਆਗਿਆ। ਅਸੀਂ ਕਿਹਾ ਸਾਡਾ ਕੋਈ ਵਾਅਦਾ ਨਹੀਂ ਹਜੇ ਇਨਕੁਆਰੀ ਦਾ, ਜਿੰਨਾ ਚਿਰ ਸਾਡੀ ਟੀਮ ਦਾ ਫੈਸਲਾ ਨਹੀਂ ਹੁੰਦਾ। ਮੈਂ ਇਕੱਲਾ ਕੌਣ ਹੁੰਨਾ ਇਹ ਗੱਲ ਕਹਿ ਦਿਆਂ ਤੁਹਾਡੇ ਨਾਲ ਵਾਅਦਾ ਕਰ ਲਾਂ, ਮੈਂ ਤੁਹਾਡੇ ਨਾਲ ਵਾਅਦਾ ਕਰ ਲਾਂ, ਟੀਮ ਸਾਡੀ ਰੱਦ ਕਰ ਦੇ, ਮੈਂ ਤੁਹਾਡੇ ਮੂਹਰੇ ਵੀ ਝੂਠਾ ਪਊਂ ਤੇ ਟੀਮ ਤੋਂ ਵੀ ਸੱਤਰ ਖਾਊਂ ਵੀ ਤੇਰੇ ਕੋਲ ਜਿਹੜਾ ਅਧਿਕਾਰ ਸੀ ਤੂੰ ਵਾਧੂ ਕਿਵੇਂ ਕਰਤਾ। ਇਹ ਗੱਲ ਨਹੀਂ ਹੋਣੀ, ਇਹ ਗੱਲ ਫਸੀ ਰਹੀ ਸਾਡੀ।
ਉਸ ਤੋਂ ਬਾਅਦ ਕਹਿੰਦੇ ਜੀ ਪ੍ਰਧਾਨ ਨੂੰ ਵਿੱਚ ਲੈ ਲੈਣੇ ਆ। ਪ੍ਰਧਾਨ ਰਾਜ ਸੀ, ਨਹੀਂ ਉਹਦੇ ਨਾਲ ਸੰਪਰਕ ਹੋਇਆ। ਇਹਨਾਂ ਨੇ ਵੀ ਕੋਸ਼ਿਸ਼ ਕੀਤੀ ਹੈ, ਉੱਥੇ ਬਠਿੰਡੇ ਵੀ ਕੋਸ਼ਿਸ਼ ਕੀਤੀ, ਮੈਨੂੰ ਨਹੀਂ ਪਤਾ ਉਹਨਾਂ ਨਾਲ ਕੀ ਗੱਲਾਂ ਹੋਈਆਂ। ਉਹਨਾਂ ਨੇ ਕਹਿਤਾ ਵੀ ਸਾਡੇ ਹੈਗੇ ਜਿਵੇਂ ਕਰਨ ਦੇ ਆ, ਤੁਸੀਂ ਦੇਖ ਲਓ। ਅਸੀਂ ਉਹਨਾਂ ਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੀ, ਫੋਨ ਨਹੀਂ ਸੀ ਲੱਗਦਾ, ਉਵੇਂ ਗੱਲ ਟੁੱਟਦੀ ਸੀ। ਉਹ ਹਨੇਰੇ ਵੇਲੇ ਇੱਕ ਮਤਲਬ ਪਿੰਡ ਆਏ ਆ। ਮੈਂ ਕਿਹਾ ਵੀ ਮੈਨੂੰ ਕੱਟੋ, ਮੈਂ ਸੰਪਰਕ ਕਰਨ ਦੀ ਕੋਸ਼ਿਸ਼ ਕਰਦਾ। ਮੈਂ ਪਰਿਵਾਰ ਨੂੰ ਪੁੱਛਿਆ ਵੀ ਉਗਰਾਹਾਂ ਸਾਹਿਬ ਆ ਗਏ? ਪਰਿਵਾਰ ਨੇ ਕਿਹਾ ਵੀ ਆ ਗਏ। ਮੈਂ ਕਿਹਾ ਮੇਰੀ ਗੱਲ ਕਰਾਓ। ਜਦੋਂ ਮੈਂ ਗੱਲ ਕੀਤੀ ਵੀ ਭਾਈ ਆਹ ਚੱਲਿਆ, ਜਿਹਨੂੰ ਆਨਲਾਈਨ ਮੀਟਿੰਗ ਕਹਿੰਦੇ ਆ, ਕੀ ਕਹਿੰਦੇ, ਮੈਨੂੰ ਤਾਂ ਬੜਾ ਹਿਸਾਬ ਨਹੀਂ, ਵੀ ਤੁਹਾਨੂੰ ਵਿੱਚ ਲੈਣਾ ਚਾਹੁੰਦੇ ਆ, ਤੁਸੀਂ ਵਿੱਚ ਸ਼ਾਮਲ ਹੋ ਜਿਓ। ਉਸ ਤੋਂ ਬਾਅਦ ਉਗਰਾਹਾਂ ਸਾਹਿਬ ਸ਼ਾਮਲ ਹੋ ਗਏ। ਜਦੋਂ ਉਗਰਾਹਾਂ ਨਾਲ ਗੱਲ ਹੋਈ, ਇਹ ਕਹਿੰਦੇ ਜੀ ਤੁਸੀਂ ਜਿਹੜਾ ਇਕੱਠ ਵਾਲਾ ਹੋ ਜੂ, ਉਹਦਾ ਇਕੱਠ ਕਿੰਨਾ ਹੋ ਜੂ? ਵੱਧ ਤੋਂ ਵੱਧ ਚਾਰ ਹਜ਼ਾਰ ਦਾ ਹੋ ਜੂ। ਉਹ ਅਸੀਂ ਪੰਜਾਹ ਹਜ਼ਾਰ ਦੀ ਸਮਰੱਥਾ ਰੱਖਦੇ ਹਾਂ ਜੇ ਇਕੱਠ ਕਰਨਾ ਹੋਵੇ ਤਿਆਰੀ ਕਰਕੇ। ਨਹੀਂ ਨਹੀਂ ਕਹਿੰਦੇ ਜੀ ਵਿੱਚ ਸ਼ਰਾਰਤੀ ਵੜ ਜਾਂਦੇ ਆ ਤੁਹਾਡੇ, ਕੋਈ ਡਲਾ ਡੋਲਾ ਚਲਾ ਦਿੰਦੇ ਆ, ਫਿਰ ਮਾਹੌਲ ਖਰਾਬ ਹੋ ਜੂ। ਉਹ ਕਹਿੰਦਾ ਜਦੋਂ ਦੀ ਅਸੀਂ ਉਗਰਾਹਾਂ ਜਥੇਬੰਦੀ ਬਣਾਈ ਹੈ, ਤੁਹਾਡੇ ਕੋਲ ਇੱਕ ਉਦਾਹਰਨ ਹੈਗੀ ਹੈ, ਜਿਹੜਾ ਅਸੀਂ ਤੁਹਾਡੇ ਨਾਲ ਸਮਝੌਤਾ ਕਰ ਲਿਆ, ਕਮਿਟਮੈਂਟ ਬੋਲਦੇ ਸੀ ਪ੍ਰਧਾਨ, ਤਾਂ ਸਾਨੂੰ ਇੱਕ ਤਾਂ ਪੱਲੇ ਪਾ ਦਿਓ, ਕੋਈ ਇੱਕ ਪੱਲੇ ਪਾ ਦਿਓ, ਫਿਰ ਅਸੀਂ ਮੰਨ ਜਾਂਗੇ। ਮੈਨੂੰ ਵੀ ਕਹਿੰਦੇ ਜੀ ਸ਼ਰਾਰਤਾਂ ਰੋੜੇ ਮਾਰ ਦਿੰਦੇ ਆ, ਸਾਡੇ ਤਾਂ ਕਿੱਡੇ ਕਿੱਡੇ ਵੱਡੇ ਵੱਡੇ ਇਕੱਠ ਹੋਏ ਆ, ਦਿੱਲੀ ਬੈਠੇ ਰਹੇ ਹਾਂ, ਕਿਸੇ ਨੇ ਨਹੀਂ ਰੋੜੇ ਚਲਾਏ। ਜੇ ਮੂਹਰੋਂ ਭਾਈ ਇਹਨਾਂ ਨੇ ਅਥਰੂ ਗੈਸ ਚਲਾਉਣੇ ਆ, ਉਹਦੇ ਨਾਲ ਬਦਲਾ ਕੇ ਇਹਨੇ ਬਾ ਕੁੱਟਣਾ, ਫਿਰ ਸੁਰੱਖਿਆ ਤੋਂ ਸਭ ਕੁਝ ਕਰਾਂਗੇ ਅਸੀਂ ਬਈ, ਡਾਂਗ ਨਾਲ ਰੋਕਾਂਗੇ ਵੀ, ਜੇ ਕੋਈ ਬਾਹਲਾ ਚੜੂ ਮਾਰਾਂਗੇ ਵੀ, ਸੁਰੱਖਿਆ ਤੋਂ ਅਸੀਂ ਰੋੜੇ ਵੀ ਚਲਾਵਾਂਗੇ। ਹੁਣ ਜੇ ਇਹਨਾਂ ਦੀ ਐਡਾ ਬੜਾ ਫੋਰਸ ਹੈ, ਅਸੀਂ ਰੇਲ ਦੀ ਲੀਹ ਤੇ ਨਹੀਂ ਜਾ ਸਕਦੇ। ਅਸੀਂ ਨਹੀਂ ਲੋਕਾਂ ਨੂੰ ਤੰਗ ਕਰਨਾ ਚਾਹੁੰਦੇ, ਆਪਣਾ ਨਹੀਂ ਸੜਕ ਰੋਕੀ ਹੋਈ, ਇਹਨਾਂ ਨੇ ਰਕਾਈ ਹੈ। ਤੜਕੇ ਸ਼ਾਇਦ ਨੌ ਅੱਠ ਨੌ ਵਜੇ ਦਾ ਟਾਈਮ ਹੋ, ਉਦੋਂ ਗੁਰਦੀਪ ਜੀ ਦਾ ਸਾਨੂੰ ਫੋਨ ਆ ਗਿਆ, ਆਪਣੇ ਡੀਐਸਪੀ ਦਾ। ਮੇਰੇ ਕੋਲੇ ਮਿਸ ਕਾਲ ਸੀ, ਮੈਂ ਆਪ ਲਾ ਲਈ। ਇਹ ਕਹਿੰਦੇ ਜੀ ਬੈਠੀ ਆਪਾਂ ਨਿਬੇੜੀਏ ਇਹਨੂੰ, ਬੰਦੇ ਤਾਂ ਛੱਡੀ ਜਾਣਗੇ। ਮੈਂ ਕਿਹਾ ਉਹ ਤਾਂ ਛੱਡੇ ਜਾਣ ਨਾ ਛੱਡੇ ਜਾਣ, ਬੰਦੇ ਤੁਸੀਂ ਹੋਰ ਫੜ ਲਏ। ਇਹਦੇ ਲਈ ਉਹਦੇ ਦਲੀਲਾਂ ਦਿੱਤੀਆਂ, ਮੈਂ ਨਾ ਉਹਦੇ ਚ ਪਾਵਾਂ। ਮੈਂ ਸਾਫ਼ ਸ਼ਬਦਾਂ 'ਚ ਕਿਹਾ ਵੀ ਜੇ ਤੁਸੀਂ ਬੰਦੇ ਛੱਡ ਦਿਓ ਮੈਨੂੰ ਫੋਨ ਲਾ ਲਿਓ, ਨਹੀਂ ਮੈਨੇ ਮੈਨੂੰ ਫੋਨ ਕਰਨ ਦਾ ਕੋਈ ਮਤਲਬ ਨਹੀਂ।
ਉਧਰ ਸੰਗਾਰਾ ਮਾਨ ਨੂੰ ਵੀ ਲਾਇਆ। ਸੰਗਾਰਾ ਮਾਨ ਕੋਲੇ ਕੀ ਪਾਵਰ ਹੈ? ਮਸਲਾ ਸੂਬੇ ਦਾ ਹੈ। ਸੰਗਾਰਾ ਮਾਨ ਕੀ ਕਹੂਗਾ? ਐਂ ਕਹੂ ਭਾਈ ਤੁਸੀਂ ਤਾਂ ਗੱਲ ਕਰ ਲਓ। ਉਸ ਤੋਂ ਬਾਅਦ ਇੱਥੇ ਆ ਗਏ, ਮੈਨੂੰ ਫੋਨ ਲਾਇਆ ਵੀ ਗੱਲ ਕਰਨੀ ਆ ਤੁਹਾਡੇ ਨਾਲ। ਮੈਂ ਕਿਹਾ ਜੇ ਤੁਹਾਨੂੰ ਕਿਹਾ ਸੀ ਵੀ ਸਾਡੇ ਬੰਦੇ ਛੱਡ ਦਿਓ, ਆਪਾਂ ਗੱਲਬਾਤ ਚਲਾ ਲੈਣੇ ਆ, ਜੇ ਤੁਸੀਂ ਬੰਦੇ ਨਹੀਂ ਛੱਡਣੇ ਫਿਰ ਗੱਲਬਾਤ ਕਾਹਦੀ ਹੈ? ਇਹ ਵੱਧ ਤੋਂ ਵੱਧ ਪੰਦਰਾਂ ਕੁ ਹੋਣਗੇ ਇੱਥੇ, ਦਸ ਜਾਂ ਪੰਦਰਾਂ ਹੋਣਗੇ, ਮੈਂ ਨਹੀਂ ਗਿਣੇ। ਜਦੋਂ ਤੁਰਿਆ ਮੂਹਰੇ ਹੋ ਗਏ, ਜਦੋਂ ਗੱਲਬਾਤ ਦਾ ਫੈਸਲੇ ਨਹੀਂ ਵੀ ਆਪਾਂ ਭਾਈ ਗੱਲਬਾਤ ਕਰਨੀ ਹੈ। ਹੁਣ ਇਹਨੂੰ ਪਤਾ ਮੋੜਾ ਕੀ ਦਿੰਦੇ ਐ? ਮੈਨੂੰ ਫੋਨ ਆਇਆ ਕਿਸੇ ਸਾਥੀ ਦਾ, ਆਖੇ ਉਹ ਕਹਿੰਦੇ ਸਾਡੇ ਬੰਦੇ ਗੱਲਬਾਤ ਕਰਨਗੇ ਸੀ, ਉਹ ਬਹਾ ਲਏ। ਜਾਣੀ ਉਹਨੂੰ ਬਦਲਦੇ ਕਿਵੇਂ ਐ ਵੀ ਅਸੀਂ ਤਾਂ ਕੱਲ ਗੱਲਬਾਤ ਕਰਨਗੇ, ਫੜੇ ਨਹੀਂ ਇਹ, ਇਹਨਾਂ ਦੇ ਪਰਚੇ ਵੀ ਸੀ। ਕੱਲ ਐਸਐਸਪੀ ਕਹੀ ਜਾਂਦੀ ਸੀ ਪਤਾ ਨਹੀਂ ਕਿਹੜੇ ਚੋਂ ਭਗੌੜਾ ਕਰਾਰ ਦਿੱਤਾ ਹੈ ਤੈਨੂੰ, ਤਾਂ ਦੇ ਦਿਓ ਸਾਰਿਆਂ ਚ ਦੇ ਦਿਓ ਭਗੌੜਾ ਕੌਰ, ਨਹੀਂ ਸਰਦਾ ਗੋਲੀ ਮਾਰ ਦਿਓ ਜੇ ਤੁਹਾਨੂੰ ਬਾਹਲਾ ਲੱਗਦਾ ਤਕਲੀਫ ਹੈ ਮੇਰੀ, ਨੇੜੇ ਤਾਂ ਉਹੀ ਲੱਗੀ ਖੜੀ ਹੈ। ਮੌਤ ਤੋਂ ਬਾਅਦ ਵੱਧ ਕੰਮ ਦੇ ਦੂੰ ਮੈਂ ਲਹਿਰ ਨੂੰ, ਜਿਉਂਦਾ ਘੱਟ ਦਿੰਨਾ ਹਜੇ। ਹੁਣ ਜੇ ਐਸ ਹਾਲਤ ਨੂੰ ਬਣਾਉਣਾ ਵੀ ਘੇਰ ਲਏ, ਆਪਣੇ ਮੂਹਰੇ ਨਾ ਹੁੰਦੇ ਆਪਾਂ ਜਾਂਦੇ ਉੱਥੇ ਜੋ ਮਰਜ਼ੀ ਹੁੰਦਾ। ਬਥੇਰਾ ਵੱਡਾ ਨਾਕਾ ਲਾਇਆ ਹੋਇਆ, ਪਿਛਲੇ ਨਾਕੇ ਤੇ ਭੇੜ ਹੋ ਗਿਆ, ਬੰਦੇ ਅਰੈਸਟ ਵੀ ਹੋ ਗਏ ਕੁਛ। ਉਦੋਂ ਪਿੱਛੇ ਸੰਗਰੂਰ ਵਾਲਿਆਂ ਦਾ ਭੇੜ ਹੋ ਗਿਆ, ਤੁਸੀਂ ਬੰਦੇ ਅਰੈਸਟ ਰੁਸਟ ਹੋ ਗਏ। ਉਹ ਬੈਠੇ ਆ ਸੜਕ ਤੇ ਆਪਣੇ ਬਰਨਾਲੇ ਵਾਲੇ ਤਾਂ।
ਇੱਧਰ ਬਠਿੰਡੇ ਵਾਲੇ ਵੀ ਆਏ ਹੋ ਗਏ ਜੀ, ਜਿਹੜੇ ਮੁਕਤਸਰ ਵਾਲੇ ਆਏ ਸੀ ਮੋਗੇ ਵਾਲੇ, ਉੱਥੇ ਵੀ ਅਰੈਸਟ ਕਰ ਲਏ ਬੰਦੇ।
ਚਲੋ ਕਰ ਲੈਣ, ਸਾਰਿਆਂ ਨੂੰ ਕਰ ਲੈਣ, ਜੇ ਇਹਨਾਂ ਕੋਲ ਇੰਨੀਆਂ ਜੇਲ੍ਹਾਂ ਖੁੱਲੀਆਂ, ਕੋਈ ਗੱਲ ਨਹੀਂ ਹੈਗੀ। ਜੇ ਬਾਹਲਿਆਂ ਨੂੰ ਅੰਦਰ ਕਰਦੇ ਅਸੀਂ ਅੰਦਰ ਅੰਦਰ ਪੈਰਾਂ ਥੱਲੇ ਅੱਗ ਮਚਾ ਦਿਆਂਗੇ, ਅੰਦਰ ਜਾ ਕੇ ਅਸੀਂ ਟੇਕਦੇ ਆ ਕਿਤੇ, ਇਹ ਨਹੀਂ ਦਿੱਕਤ। ਹੁਣ ਸੰਘਰਸ਼ ਬਾਹਰ ਚੱਲਦਾ, ਜੇ ਬਾਹਲੇ ਨੂੰ ਅੰਦਰ ਅੰਦਰ ਵੀ ਚੱਲੀ ਜਾਊ, ਬਾਹਰ ਵੀ ਚੱਲੀ ਜਾਊ। ਸਾਰਿਆਂ ਤੋਂ ਸਾਰੀ ਤਾਕਤ ਲਾ ਲੈਣਾ, ਸੈਂਟਰ ਤੋਂ ਲੈ ਲੈਣ, ਜੇ ਇਹਨਾਂ ਕੋਲ ਤਾਕਤ ਥੋੜੀ ਆ, ਸਾਰਿਆਂ ਤੋਂ ਤਾਂ ਨਹੀਂ ਫੜ ਸਕਦੇ। ਐਡਾ ਵੱਡਾ ਧੱਕਾ ਲੋਕਾਂ ਨੂੰ ਨਹੀਂ ਦਿੰਦਾ। ਦਸ ਦਿਨਾਂ ਦਾ ਬਾਅਦ ਅਸੀਂ ਸਾਡੇ ਨਾਲ ਚੌਲੇ ਮਸਲੇ ਤੇ ਵੀ ਭਾਈ ਉਹ ਵੀ ਕਰਦੇ ਆ, ਜਿਹੜੇ ਦੋ ਬੰਦੇ ਟੀਚਰ ਆ ਉਹ ਵੀ ਉਹ ਵੀ ਬਾਅਦ ਚ ਲੈ ਲਾਂਗੇ, ਉਹ ਹੁਣ ਲਏ ਆ। ਦਸ ਮਹੀਨੇ ਹੋ ਗਏ ਤਨਖਾਹ ਦਿੱਤੀ ਨਹੀਂ ਉਹਨਾਂ ਨੂੰ। ਇਹ ਨਿਆਂ ਹੋ ਗਿਆ? ਜਿਹੜਾ ਡੀਸੀ ਪਹਿਲਾਂ ਵਾਲਾ ਸੀ ਉਹ ਲਿਖਦਾ ਵੀ ਉਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਹੈ, ਉਹਨਾਂ ਨੂੰ ਕਿਸੇ ਨੂੰ ਨਹੀਂ ਬੁਲਾਇਆ ਮੈਨੇਜਮੈਂਟ ਨੂੰ, ਕਿਉਂਕਿ ਡਾਂਗ ਤਾਂ ਮਾੜੇ ਵਾਲੇ ਪਾਸੇ ਆਉਂਦੇ, ਨੀਵੇਂ ਵਾਲੇ ਪਾਸੇ ਆਉਂਦਾ ਪਾਣੀ ਤਾਂ। ਮੈਂ ਕੱਲ ਡੀ ਸਾਹਿਬ ਨੂੰ ਇਹ ਵੀ ਕਿਹਾ, ਮਹਾ ਦੋਨਾਂ ਤੇ ਪਰਚਾ ਕਰੂੰਗਾ, ਐਮਐਲਏ ਤੇ ਨਾਲੇ ਉਸ ਦੇ ਜਿਹੜਾ ਮੋੜਾਂ ਦਾ ਪ੍ਰਧਾਨ ਹੈ ਮਿਊਨਿਸਪਲ ਦਾ, ਉਹ ਮੂੰਹ ਤੇ ਕਹੀ ਜਾਂਦਾ ਐਮਐਲਏ ਦੇ, ਉਹਨਾਂ ਦੇ ਬੰਦਿਆਂ ਨੂੰ ਕਹੀ ਜਾਂਦਾ ਮੈਂ ਤੀਹ ਲੱਖ 'ਚ ਖਰੀਦਿਆ। ਐਦੂ ਵੱਡਾ ਸਬੂਤ ਕੀ ਹੈ? ਵੀਡੀਓ ਬਣੀਆਂ ਪਈਆਂ।
ਨਹੀਂ ਜੀ, ਉਹ ਤਾਂ ਕਹਿੰਦੇ ਦੋਨਾਂ ਨੇ ਦਰਖਾਸਤਾਂ ਦਿੱਤੀਆਂ, ਤੁਸੀਂ ਇੱਕ ਪਰਚਾ ਬਣਾਓ, ਦੋਨਾਂ ਨੂੰ ਫੜ ਕੇ ਅੰਦਰ ਕਰੋ, ਇਨਕੁਆਇਰੀ ਕਰ ਲਓ ਵੀ ਕੀ ਗੇੜਾ ਹੈ। ਯਾਨੀ ਉਹਨਾਂ ਨੂੰ ਕੁਝ ਨਹੀਂ ਕਹਿਣਾ, ਪਰਚਾ ਤਾਂ ਮੌੜਾਂ ਵਾਲੇ ਉਹਦੇ ਹੀ ਬਣਨਾ, ਕਿਉਂਕਿ ਮੌੜਾਂ ਵਾਲੇ ਯਾਰ ਉਹ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ, ਐਮਐਲਏ ਨਾਲ ਪੰਗਾ ਲੈ ਲਿਆ, ਪਰਚਾ ਉਹਤੇ ਹੀ ਬਣਨਾ ਹੈ, ਜੋ ਮਰਜ਼ੀ ਇਨਕੁਆਇਰੀ ਹੋਵੇ, ਜੋ ਮਰਜ਼ੀ ਸ਼ਿਕਾਇਤਾਂ ਹੋਣ। ਹੁਣ ਜਿੱਥੋਂ ਤੱਕ ਕੋਰਟਾਂ ਦਾ ਸਵਾਲ ਹੈ, ਜੇ ਕੋਰਟਾਂ ਵੀ ਨੰਗੀਆਂ ਚਿੱਟੀਆਂ ਪ੍ਰਸ਼ਾਸਨ ਨਾਲ ਰਲ ਜਾਣ, ਸਰਕਾਰ ਨਾਲ ਰਲ ਜਾਣ, ਲੋਕ ਕੀ ਕਰਨ ਬਈ? ਇਸ ਮਾਮਲੇ 'ਚ ਨੰਗੇ ਚਿੱਟੇ ਰਲੇ ਐ। ਪਹਿਲਾਂ ਆਪਾਂ ਜ਼ਮਾਨਤ ਲਾਈ ਇੱਥੇ, ਹੁਣ ਜੇ ਜੱਜ ਦੇ ਸ਼ਬਦ ਇਹ ਹੈ ਕਿ ਇਹਨਾਂ ਨੇ ਜਾ ਕੇ ਝੰਡੇ ਹੀ ਚੱਕਣੇ ਆ, ਭਲਾ ਜੇ ਦੋ ਨੂੰ ਤੁਸੀਂ ਨਹੀਂ ਛੱਡਦੇ ਫਿਰ ਝੰਡੇ ਸਟਿਆਤੇ ਸਾਡੇ, ਝੰਡੇ ਦਾ ਰੋਸ ਚ ਹੋਰ ਵੱਧ ਚੱਕਾਂਗੇ। ਇੱਕ ਜ਼ਮਾਨਤ ਇੱਥੇ ਫੂਲ ਹੁੰਦੀ ਸੀ, ਰੱਦ ਕਰਤੀ, ਉਹ ਸੈਸ਼ਨ ਦੇ ਹੋਈ ਆ ਜਾ ਕੇ। ਸਾਨੂੰ ਲੱਗਿਆ ਵੀ ਯਾਰ ਕੋਈ ਗੱਲ ਨਹੀਂ, ਇੱਥੇ ਇਹਨਾਂ ਦੀ ਗੰਢ ਧੁੱਪ ਹੋਊ ਕੋਰਟ ਨਾਲ, ਨਹੀਂ ਕਰੀ ਜ਼ਮਾਨਤ, ਚਲੋ ਹਾਈ ਕੋਰਟ 'ਚੋਂ ਹੋ ਜੂ। ਅਸੀਂ ਹਾਈ ਕੋਰਟ ਚਲਾਤੀ, ਪਹਿਲੀ ਤਰੀਕ ਤੇ ਬਹਿਸ ਹੋਈ, ਜੱਜ ਬੋਲਦਾ ਛੇਕ ਲਾਉਣਾ ਇਹਨਾਂ ਨੂੰ, ਦੋ ਮਹੀਨੇ ਤੇ ਤਰੀਕ ਮਾਰੀ ਸੁਣਵਾਈ ਦੀ। ਜਦੋਂ ਦੋ ਮਹੀਨਿਆਂ ਬਾਅਦ ਵੀ ਐਸ ਵੀ ਇੰਨਾ ਕਿ ਚੱਲ ਸਜ਼ਾ ਦੇਣੀ ਚਾਹੁੰਦਾ, ਉਹਦਾ ਮਨ ਠੰਡਾ ਹੋ ਜੂ ਜੱਜ ਦਾ, ਵੀ ਦੋ ਮਹੀਨਿਆਂ ਬਾਅਦ ਤਾਂ ਕਰ ਹੀ ਦਿਓ। ਜਦੋਂ ਦੋ ਮਹੀਨਿਆਂ ਨੂੰ ਕਿਹਾ, ਉਹਨੇ ਸਾਫ਼ ਕਿਹਾ ਜੀ ਮੈਂ ਰੱਦ ਕਰੂੰ। ਅਸੀਂ ਵਾਪਸ ਲੈ ਲਈ ਉਹ, ਵੀ ਜੇ ਇੱਥੋਂ ਰੱਦ ਕਰਦੀ ਫਿਰ ਤਾਂ ਸੁਪਰੀਮ ਕੋਰਟ ਜਾਣਾ ਪਊ, ਜਾਂ ਇਹਨਾਂ ਦਾ ਕੋਈ ਬੈਜ ਹੁੰਦਾ ਉਹਦੇ ਚਲਾਉਣੀ ਪਊ, ਵੀ ਦੋ ਮਹੀਨੇ ਠਹਿਰ ਕੇ ਲੱਗਦੀ ਹੈ। ਵੀ ਜੱਜ ਦਾ ਮਨ ਸ਼ਾਂਤ ਹੋ ਜੂ, ਕਿਰਾ ਵਾਪਸ ਲੈ ਲਓ, ਫੇਰ ਲਾ ਦਿਆਂਗੇ ਦੋ। ਜਾਣੀ ਲਗਭਗ ਢਾਈ ਤਿੰਨ ਮਹੀਨਿਆਂ ਬਾਅਦ ਜ਼ਮਾਨਤ ਫੇਰ ਲਾਈ ਹੈ। ਜਦੋਂ ਸਾਗਨਦੀਪ ਦੀ ਜ਼ਮਾਨਤ ਸੀ, ਆ ਪਹਿਲਾਂ ਰਾਮਪੁਰੇ ਫੜ ਕੇ ਕੁੱਟਤੇ ਸਾਡੇ ਬੰਦੇ ਜਿਉਂਦਾਂ ਵਾਲੇ, ਉਹ ਨਿਬੜਿਆ ਹੋਇਆ ਕੇਸ ਉਹਦਾ ਜਾ ਕੇ ਭੁਗਤਾਤਾ। ਨਹੀਂ ਤਾਂ ਉਹ ਕਹਿੰਦੇ ਵੀ ਆਹ ਕੇਸ ਤਾਂ ਹੈ ਨਹੀਂ, ਕਹਿੰਦੀ ਉਹ ਤਾਂ ਇਹਨਾਂ ਦਾ ਕੇਸ ਹੋਰ ਵੀ ਹੈ। ਤੇ ਜੱਜ ਨੇ ਚੱਕ ਕੇ ਉਹਦੀ ਪੜਤਾਲ 'ਚ ਨਹੀਂ, ਜਦ ਉਹ ਸ਼ਾਇਦ ਨੌ ਜਨਵਰੀ ਸੀ, ਨੌ ਜਨਵਰੀ ਤੋਂ ਚੱਕ ਕੇ ਅਠਾਰਾਂ ਫਰਵਰੀ ਪਾਤੀ। ਉੱਨੀ ਤਰੀਕ ਦੀ ਬਲਦੇਵ ਸਿੰਘ ਦਾ ਜ਼ਮਾਨਤ ਦਾ ਲੱਗਿਆ ਹੋਇਆ ਸੀ। ਇਹ ਜਿਹੜਾ ਕਹਿੰਦੇ ਨਹੀਂ ਨਹੀਂ ਅਸੀਂ ਨਹੀਂ ਟਿੱਕਾ ਲਾਉਂਦੇ, ਹੁਣ ਜੇ ਸਰਕਾਰੀ ਵਕੀਲ ਕਹਿੰਦਾ ਵੀ ਫਿਰ ਤਾਂ ਉਹਦੇ ਨਾਲ ਬਾਅਦ ਵੀ ਇਕੱਠੀ ਸੁਣਵਾਈ ਹੋਊ, ਹੁਣ ਉਹਤੇ ਗਰੰਟੀ ਆ ਵੀ ਇਹਦੀ ਜ਼ਮਾਨਤ ਕਰ ਦੇਣਗੇ। ਹੁਣ ਕਹੀ ਜਾਂਦੇ ਨਹੀਂ ਨਹੀਂ ਗਰੰਟੀ ਹੈ, ਉਹਦੀ ਜ਼ਮਾਨਤ ਤਾਂ ਕਰਾ ਦਿਆਂਗੇ। ਇਹਦਾ ਮਤਲਬ ਇੰਨੀ ਰਲੀ ਚੱਲਦੀ ਹੈ। ਜੇ ਹਾਈ ਕੋਰਟ ਦੇ ਜੱਜ ਨੇ ਫੈਸਲਾ ਕਰਨਾ ਹੈ, ਉਦੋਂ ਪਹਿਲਾਂ ਕੋਈ ਵਾਅਦਾ ਕਰਦਾ ਹੋਵੇ ਸਰਕਾਰ ਦੇ ਤੌਰ ਤੇ ਵੀ ਨਹੀਂ, ਕੋਈ ਦਿੱਕਤ ਹੀ ਨਹੀਂ ਜੀ। ਉੱਥੇ ਕਹਿਣਾ ਪਿਆ ਚੰਡੀਗੜ੍ਹ, ਜਿਹਨੂੰ ਕਹਿਣਾ ਪਊ ਅਸੀਂ ਕਹਿ ਕਹਾ ਦਿਆਂਗੇ, ਗਰੰਟੀ ਅਠਾਰਾਂ ਨੂੰ ਜ਼ਮਾਨਤ ਹੋ ਜੂ। ਭਾਈ ਜੇ ਐਂ ਕੋਰਟਾਂ ਤੇ ਪ੍ਰਸ਼ਾਸਨ ਤੇ ਸਰਕਾਰ ਐਂ ਰਲ ਕੇ ਚੱਲਣਗੀਆਂ, ਲੋਕ ਇਨਸਾਫ ਕੀ ਤੋਂ ਲੈਣ? ਤੇ ਸਾਡੇ ਕਹਿਣ ਨੂੰ ਸਾਰੀ ਦੁਨੀਆ ਨਾਲੋਂ ਵੱਡੀ ਜਮਹੂਰੀਅਤ ਹੈ। ਵਿਧਾਨ ਸਾਨੂੰ ਆਗਿਆ ਦਿੰਦਾ ਹੈ ਵੀ ਤੁਸੀਂ ਧਰਨੇ ਮੁਜ਼ਾਹਰੇ ਕਰ ਸਕਦੇ ਹੋ। ਇਹ ਕਹਿੰਦੇ ਤੁਹਾਨੂੰ ਪਿੰਡ 'ਚ ਵੀ ਨਹੀਂ ਇਕੱਠੇ ਹੋਣ ਦੇਣਾ। ਕਿਹੜਾ ਰਾਹ ਰਹਿ ਗਿਆ ਸਾਡੇ ਕੋਲੇ ਮਰਨ ਤੋਂ ਬਿਨਾਂ? ਇਹੀ ਰਾਹ ਹੈ। ਜੇ ਨਾ ਲੜਾਂਗੇ, ਮੌਤ ਤਾਂ ਭਰਾਵਾ ਦੂਜੇ ਪਾਸੇ ਵੀ ਲਿਆਤੀ ਇਹਨਾਂ ਨੇ, ਕਿਉਂਕਿ ਬਿਜਲੀ ਬਿੱਲ ਲਿਆਏ, ਬੀਜ ਬਿੱਲ ਲਿਆਏ, ਨਰੇਗਾ ਦਾ ਭੋਗ ਪਾਉਣ ਦਾ ਫੈਸਲਾ ਕਰ ਲਿਆ। ਲੋਕਾਂ ਨੂੰ ਉਲਝਾਉਣ ਖਾਤਰ ਕਹਿੰਦਾ ਵੀ ਨਹੀਂ ਪਹਿਲਾਂ ਸੌ ਸੀ, ਹੁਣ ਅਸੀਂ ਇੱਕ ਸੌ ਪੱਚੀ ਦਿਨ ਦੇਵਾਂਗੇ। ਕਿਰਤ ਕੋਡ ਲਿਆਏ, ਜਿਹੜੇ ਕੋਈ ਮਜ਼ਦੂਰਾਂ ਦੇ ਮਾੜੇ ਮੋਟੇ ਹੱਕ ਸੀਗੇ ਉਹ ਮਾਂਜ ਤੇ, ਉਹੀ ਤਨਖਾਹ, ਕੰਮ ਬਾਰਾਂ ਘੰਟੇ। ਚੰਮ ਲਾਉਣਾ ਲੋਕਾਂ ਦਾ, ਕਹਿੰਦੇ ਚੰਮ। ਜੇ ਪ੍ਰਬੰਧ ਐ ਲੋਕਾਂ ਦੇ ਖਿਲਾਫ ਭੁਗਤੂਗਾ, ਭਲਾ ਕਿੰਨਾ ਚਿਰ ਜਾਣਗੇ ਲੋਕ? ਕਿਸੇ ਵੇਲੇ ਤਾਂ ਅੰਗਰੇਜ਼ਾਂ ਨੂੰ ਫੈਸਲਾ ਕਰਨਗੇ ਵੀ ਅਸੀਂ ਰਹੀਏ ਨਾ ਰਹੀਏ, ਆਹ ਪ੍ਰਬੰਧ ਨਹੀਂ ਰਹਿਣ ਦੇਣਾ। ਕਿਉਂ ਨਹੀਂ ਕਹਿਣਗੇ ਲੋਕ ਬਈ ਵੀ ਐਡਾ ਮਾੜਾ ਪ੍ਰਬੰਧ, ਜਿੱਥੇ ਕੋਈ ਸੁਣਵਾਈ ਹੋਈ ਨਹੀਂ, ਜਿੱਥੇ ਕੋਈ ਇਨਸਾਫ ਦੀ ਗੱਲ ਹੀ ਨਹੀਂ, ਬਿਨਾਂ ਧੱਕੇ, ਬਿਨਾਂ ਡਾਂਗ ਤੋਂ, ਬਿਨਾਂ ਰਿਸ਼ਵਤ ਤੋਂ। ਕੁੱਲ ਸਰਕਾਰੀ ਅਦਾਰਿਆਂ ਦਾ ਭੋਗ ਪਾਤਾ, ਠੇਕੇ ਤੇ ਭਰਤੀ ਕਰੇ ਐ। ਲਾਰੇ ਤਾਂ ਹੈਗੇ ਆ, ਭਗਵੰਤ ਮਾਨ ਕਹੀ ਜਾਂਦਾ ਸੀ ਤਾਂ ਹੁਣ ਪੱਕਾ ਰੁਜ਼ਗਾਰ ਦੇਣ ਲੱਗ ਗਏ। ਕਿੰਨੇ ਵਾਰੀ ਡਾਂਗ ਫਿਰ ਗਈ ਉਹਨਾਂ ਤੇ, ਪੈਨਸ਼ਨਾਂ ਬੰਦ ਕਰਤੀਆਂ ਵੀ ਗਾਹਾਂ ਨੂੰ ਤਾਂ ਦੇਣੀਆਂ ਕੀ ਐ, ਪਹਿਲਾਂ ਇਹਨਾਂ ਦੀਆਂ ਬੰਦ ਕਰੀ ਜਾਂਦੇ ਐ। ਉਹਨਾਂ ਦੇ ਬਾਲ ਬਾਲ ਬੱਚੇ ਭੁੱਖੇ ਨਹੀਂ ਮਰਨਗੇ, ਉਹਨਾਂ ਦਾ ਬੁਢਾਪਾ ਨਹੀਂ ਰੋਲੂ, ਜਿਹਨੇ ਅਠਵੰਜਾ ਸਾਲ ਇਹਨਾਂ ਦੇ ਲਈ ਕੰਮ ਕੀਤਾ। ਫੌਜ ਦੀ ਨੌਕਰੀ ਸੀ ਉਹ ਮੁਕਾਤੀ। ਅਗਨੀ ਪ੍ਰੀਖਿਆ ਪਤਾ ਨਹੀਂ ਕੀ ਇਸ ਕਿਸਮ ਦਾ ਨਾਂ ਰੱਖ ਲਿਆ ਵੀ ਤੁਹਾਨੂੰ ਅੱਗ ਦੇ ਮੂਹਰੇ ਝੁਕਣਾ। ਚਾਰ ਸਾਲ ਦੀ ਹੈ, ਮਾੜੀ ਮੋਟੀ ਟ੍ਰੇਨ ਕਰਦੇ ਆ, ਕਹਿੰਦੇ ਚੱਲ ਗੋਲੀ ਤਾਂ ਠੰਡੀ ਕਰੂਗਾ ਹੀ ਨਾ। ਉਹ ਨੌਜਵਾਨਾਂ ਦੇ ਉਹਨਾਂ ਨੂੰ ਸ਼ਹੀਦ ਗਿਣਨ ਨੂੰ ਤਿਆਰ ਨਹੀਂ। ਕਹਿੰਦੀ ਪਿਛਲੇ ਪਰਿਵਾਰ ਦਾ ਜਿਹੜਾ ਕੋਈ ਮੁਖੀ ਗਿਆ, ਫੌਜ 'ਚ ਗਿਆ, ਉਹਦੇ ਬੱਚੇ ਆ, ਉਹਦੇ ਪਰਿਵਾਰ ਹੈ, ਉਹਨਾਂ ਦਾ ਕੋਈ ਫਿਕਰ ਨਹੀਂ। ਉਸ ਤੋਂ ਬਾਅਦ ਕਹਿੰਦੇ ਉਹਨਾਂ 'ਚ ਵੀ ਭਰਤੀ ਕਰਨੀ ਪਤਾ ਨਹੀਂ ਪੱਚੀ ਪਰਸੈਂਟ, ਉਹਨਾਂ ਨੂੰ ਅੱਠ ਸਾਲ ਵਾਸਤੇ ਰੱਖ ਲਾਂਗੇ। ਕੋਈ ਪੈਨਸ਼ਨ ਨਹੀਂ, ਕੋਈ ਪਤਾ ਨਹੀਂ। ਜੇ ਹਰ ਵਕਤ ਉਹ ਮੌਤ ਦੇ ਮੂੰਹ 'ਚ ਰਹਿੰਦੇ ਆ ਫੌਜੀ ਭਰਾ, ਕਿੰਨੀਆਂ ਸ਼ਹੀਦੀਆਂ ਹੁੰਦੀਆਂ ਉਹਨਾਂ ਦੀਆਂ ਉੱਥੇ। ਜੇ ਕੋਈ ਬਚ ਕੇ ਆ ਜੇ, ਜਿੰਨੇ ਕੁ ਉਹਦੇ ਪੈਸੇ ਸਮਾਂ ਜਮ੍ਹਾਂ ਹੁੰਦੇ ਐ, ਉਹਨੂੰ ਪੈਨਸ਼ਨ ਮਿਲਦੀ ਆ, ਉਹਦੇ ਪਰਿਵਾਰ ਦਾ ਪਾਲਣਾ ਦਾ ਨਾ ਕਿ ਮੌਤ ਦੇ ਮੂੰਹ 'ਚ ਰਹਿ ਕੇ ਆ ਕੇ ਉਹਦਾ ਪਰਿਵਾਰ ਪਲਦਾ, ਉਹਨੂੰ ਵੀ ਲਾਤਾ ਜਿੰਦਾ ਵੀ ਕੋਈ ਮਤਲਬ ਨਹੀਂ, ਮਰੋ।
ਹੁਣ ਭਾਈ ਜਿਹੀ ਜੀ ਬੇਰੁਜ਼ਗਾਰੀ ਹੈ, ਅਗਲਾ ਕਹਿੰਦਾ ਕੋਈ ਗੱਲ ਨਹੀਂ, ਚੱਲ ਚਾਰ ਚਾਰ ਸਾਲ ਦਾ ਖਾਣੀ ਸੁੱਖ ਦੀ ਰੋਟੀ ਖਾ ਲਾਂਗੇ। ਜਾਂਦੀ ਮੌਤ ਦੇ ਮੂੰਹ 'ਚ ਜਾਂਦੇ ਆ ਉਹ। ਹੁਣ ਜੇ ਇਹ ਹਾਲਤ ਹੈ, ਫਿਰ ਦੱਸੋ ਭਰਾਵੋ, ਤੁਹਾਡੇ ਕੋਲੇ ਰਾਹ ਕੀ ਰਹਿ ਗਿਆ? ਜ਼ਮੀਨ ਤੁਹਾਡੀ ਖੋਹ ਲੈਣੀ ਹੈ, ਪਾਣੀ ਤੁਹਾਡਾ ਖੋਹ ਲੈਣਾ ਹੈ, ਨਸ਼ਾ ਖੁੱਲ੍ਹੇਆਮ ਵਰਤਣਾ ਹੈ। ਦਾ ਵਾਅਦਾ ਹੀ ਹੈ ਨਾ ਵੀ ਹਾਂ ਅਸੀਂ ਭਾਈ ਐਡਾ ਯੁੱਧ ਚਲਾਤਾ ਨਸ਼ੇ ਦੇ ਖਿਲਾਫ, ਨਸ਼ਾ ਬੰਦ ਕਰਤਾ। ਜਾਣੀ ਇਹ ਗੱਲਾਂ ਕਹਿਣ ਦੀਆਂ। ਹੁਣ ਉਹ ਕਹਿੰਦੇ ਵੀ ਅਸੀਂ ਬਿਮਾਰੀਆਂ ਵੱਧ ਗਈਆਂ, ਐਦਾਂ ਨਾ ਭਰਾਵੋ ਵਿਗਣ ਪਾਓ, ਗਾਹਾਂ ਇਹਨਾਂ ਦੀ ਮਰਜ਼ੀ ਮੋੜਨ ਨਾ ਮੋੜਨ, ਆਪਾਂ ਕੋਈ ਸੜਕ ਨਹੀਂ ਸੀ ਰੋਕੀ। ਹੁਣ ਕਹਿੰਦੇ ਤੁਹਾਡਾ ਪਰਿਵਾਰ ਨੂੰ ਦਸ ਲੱਖ ਦੇਵਾਂਗੇ। ਬਹੁਤ ਸਾਰਿਆਂ ਨੂੰ ਲੱਗਦਾ ਯਾਰ ਇਹ ਤਾਂ ਬਹੁਤ ਫਾਇਦਾ ਹੋ ਜਾਊਗਾ, ਇਲਾਜ ਕਰਾਉਣ ਨੂੰ ਪੈਸੇ ਨਹੀਂ ਕਿਸੇ ਕੋਲੇ। ਹੁਣ ਇਹ ਦਸ ਲੱਖ ਦੇਣਾ ਕਿਵੇਂ ਹੈ? ਇੱਕ ਸੌ ਤੇਈ ਬਿਮਾਰੀਆਂ ਗਿਣੀਆਂ ਹੋਈਆਂ ਉਹਦੇ 'ਚ। ਚਲੋ ਇੰਨੀ ਹੋ ਸਕਦੀ ਹੈ ਤਾਂ ਬਾਹਲੀ ਕਹਿੰਦੇ ਵੀ ਤੇਈ ਸੌ ਹੈ, ਤੇਈ ਸੌ ਬਿਮਾਰੀਆਂ ਦਾ ਮੈਨੂੰ ਤਾਂ ਲੱਗਦਾ ਨੌ ਨਹੀਂ ਹਿਸਾਬ ਚ ਆਉਣਾ, ਇੱਕ ਸੌ ਤੇਈ ਕਹਿਣਾ ਮੈਂ। ਹੁਣ ਇੱਕ ਸੌ ਤੇਈ ਬਿਮਾਰੀਆਂ 'ਚ ਜੇ ਉਹ ਸਾਰੀਆਂ ਲੱਗਣ ਕਿਸੇ ਪਰਿਵਾਰ ਨੂੰ, ਫਿਰ ਦਸ ਲੱਖ ਮਿਲਣਾ। ਹਾਰਟ ਅਟੈਕ ਉਹਨੂੰ ਚਾਲੀ ਹਜ਼ਾਰ ਦੇਣਾ ਹੈ। ਹਾਰਟ ਅਟੈਕ ਦੀ ਬਿਮਾਰੀ ਨੂੰ ਭਾਈ ਚਾਲੀ ਹਜ਼ਾਰ 'ਚ ਇਲਾਜ ਹੋ ਜਾਂਦਾ ਹੈ। ਕੈਂਸਰ ਹੈ, ਕੈਂਸਰ ਦਾ ਵੀ ਕੋਈ ਇਹੋ ਜਿਹਾ ਰੱਖਿਆ ਹੋਊ, ਮੈਨੂੰ ਪਤਾ ਨਹੀਂ, ਕੱਢ ਲਾਂਗੇ ਆਉਣ ਵਾਲੇ ਦਿਨਾਂ 'ਚ ਵੀ ਕਿਹੜੀ ਕਿਹੜੀ ਬਿਮਾਰੀ ਦਾ ਕੀ ਦਿੰਦੇ ਆ। ਤੇ ਕੈਂਸਰ ਦਾ ਤਾਂ ਟੀਕਾ ਪੈਂਹਠ ਹਜ਼ਾਰ ਦਾ ਕਰਿਆ ਪਿਆ ਇਹਨਾਂ ਦਾ, ਚਾਰ ਤੁਪਕੇ ਦਵਾਈ ਦੇ ਹੁੰਦੇ ਆ। ਮੈਨੂੰ ਹੋਇਆ ਵਿਆ ਕੈਂਸਰ, ਕਿਉਂਕਿ ਜੇ ਬਿਮਾਰੀਆਂ ਫੈਲਣਗੀਆਂ, ਇਹਨਾਂ ਨੇ ਦਵਾਈਆਂ ਵਿਕਦੀਆਂ, ਫੈਕਟਰੀ ਹੈ, ਦਵਾਈਆਂ ਬਿਮਾਰੀਆਂ ਤਾਂ ਫੈਲਾਉਣੀਆਂ ਇਹਨਾਂ ਨੇ। ਹੁਣ ਬਹੁਤ ਸਾਰਿਆਂ ਨੂੰ ਭਾਈ ਭੁਲੇਖਾ ਲੱਗ ਸਕਦਾ ਵੀ ਯਾਰ ਦਸ ਲੱਖ ਦਾ ਤਾਂ ਬਹੁਤ ਹੈ, ਉਹਨੇ ਪੈਸੇ ਤੁਹਾਨੂੰ ਦੇਣੇ ਨਹੀਂ, ਉਦੋਂ ਪਹਿਲਾਂ ਉਹਨੇ ਮਸ਼ਹੂਰੀ ਤੇ ਲਾਤੇ ਉਹਦੇ ਉੱਤੇ ਵੀ ਕਿੱਡਾ ਕਮਾਲ ਕਰਤਾ ਸਰਕਾਰ ਨੇ, ਵੀ ਝੂਠ ਤੋਂ ਬਿਨਾਂ ਹੈਗਾ ਕੁਛ। ਐਸ ਕੰਮ ਤੇ ਆਏ ਹੋਏ ਐ। ਫਿਰ ਭਾਈ ਕੀ ਕਰੋ? ਤੁਹਾਨੂੰ ਦਾਣਾ ਮੰਡੀ ਬਰਨਾਲੇ ਦੇ ਵਿੱਚ ਇਹ ਇਨਕਲਾਬੀਆਂ ਦੀ ਸਰਕਾਰ ਬਣਨ ਤੋਂ ਪਹਿਲਾਂ ਕਿਹਾ ਨਹੀਂ ਸੀ ਵੀ ਯਾਰ ਜਿਹਨੂੰ ਮਰਜ਼ੀ ਬਣਾ ਲਿਓ, ਤੁਹਾਡੇ ਨਹੀਂ ਮਸਲੇ ਹੱਲ ਹੋਣੇ। ਨਿਬੜ ਕੀ ਰਹੀ ਹੈ? ਨਿਬੜੇ ਰਹੀ ਹੈ। ਪੰਜਵਾਂ
ਗੱਲ ਕਰ ਲਓ, ਫੋਨ ਆਈ ਜਾਂਦਾ।
ਪੰਜਵਾਂ ਸਾਲ ਚੱਲ ਪਿਆ, ਸਮਝੌਤੇ ਸਾਡੇ ਨਾਲ ਹੋਏ, ਇੱਕ ਵੀ ਸਮਝੌਤਾ ਗਿਣਾਇਆ ਨਹੀਂ ਸਕਦੇ ਵੀ ਅਸੀਂ ਪੰਜ ਪੈਸੇ ਲਾਗੂ ਕਰਤਾ। ਪਹਿਲਾਂ ਵਾਲੀਆਂ ਸਰਕਾਰਾਂ ਨਾਲ ਵੀ ਵਾਹ ਪੈਂਦਾ ਸੀ, ਉਹ ਪੰਜਾਹ ਸੱਠ ਪਰਸੈਂਟ ਲਾਗੂ ਕਰ ਲੈਂਦੇ ਸੀ, ਦੂਜੀ ਖਾਤਰ ਅਸੀਂ ਫੇਰ ਲੜੀ ਜਾਂਦੇ ਸੀ। ਕੋਈ ਜ਼ਰੂਰੀ ਗੱਲ ਆ ਗਈ ਤੇ ਗਾਹਾਂ ਵਾਲੇ ਬੁਲਾਰੇ ਨੂੰ ਬੁਲਾਉਣ ਸਟੇਟ ਸੈਕਟਰੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਆਪਣੇ ਨਾਲ ਦੇਖਣਾ ਇੱਥੇ ਪੰਜੀ ਦਾ ਪਾਉਣਾ, ਕੋਈ ਗੱਲ ਨਹੀਂ, ਦੇਖ ਲੈਣਾ ਜਦੋਂ ਮਰਜ਼ੀ।